ਤੁਹਾਨੂੰ ਟਿਊਬਵੈੱਲ ਦਾ ਕਨੈਕਸ਼ਨ ਕਿਹਨੇ ਦਿੱਤਾ? ਆਪਣੇ ਬਜ਼ੁਰਗਾਂ ਤੋਂ ਜਾ ਕੇ ਪੁੱਛ ਲਓ। ਕੱਲੇ ਕੱਲੇ ਨੂੰ ਬਾਦਲ ਸਾਹਿਬ ਨੇ ਦਿੱਤਾ, ਅਕਾਲੀ ਦਲ ਦੀ ਸਰਕਾਰ ਨੇ ਦਿੱਤਾ ਹੈ। ਉਹ ਟਿਊਬਵੈੱਲਾਂ ਦੇ ਬਿੱਲ ਕਿਹਨੇ ਮਾਫ ਕੀਤੇ ਹੈ? ਬਾਦਲ ਸਾਹਿਬ ਨੇ ਮਾਫ ਕੀਤੇ, ਅਕਾਲੀ ਦਲ ਨੇ ਕੀਤੇ ਹੈ।
ਅੰਡਰਗਰਾਉਂਡ ਪਾਈਪ ਸਿਸਟਮ ਕਿਹਨੇ ਬਣਾਈ ਹੈ? ਬਾਦਲ ਸਾਹਿਬ ਨੇ।
ਆ ਜਿਹੜੀਆਂ ਕੱਸੀਆਂ ਨਹਿਰਾਂ ਬਣੀਆਂ, ਕਿਹਨੇ ਬਣਾਈਆਂ? ਅਕਾਲੀ ਸਰਕਾਰ ਨੇ ਬਣਾਈਆਂ। ਸਾਰੀਆਂ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਪਿੰਡ ਪਿੰਡ ਤੁਹਾਡੇ ਫਸਲਾਂ ਨੂੰ ਚੱਕਣ ਵਾਲਾ ਅਕਾਲੀ ਦਲ ਹੈ। ਐਮਐਸਪੀ ਦੇਸ਼ ਵਿੱਚ ਲਾਗੂ ਕਰਾਉਣ ਵਾਲਾ Shiromani Akali Dal ਹੈ।
कि जो किसान की फसल है, कोई भी चीज पैदा करता है, उसकी पैरिटी होनी चाहिए।
ਟਰੈਕਟਰਾਂ ਦੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਖਤਮ ਕਰਨ ਵਾਲਾ ਅਕਾਲੀ ਦਲ ਹੈ।
ਟਰੈਕਟਰ ਆ ਜਿਹੜਾ, ਉਹਨੂੰ ਗੱਡਾ ਹੀ ਬਣਾਦਾ, ਟੈਕਸ ਸਾਰੇ ਮਾਫ ਕਰਤੇ, ਉਹ ਵੀ ਬਾਦਲ ਦੀ ਦੇਣ ਆ।
ਤੇ ਹੁਣ ਜਦੋਂ ਦਿੱਲੀ ਧਰਨਾ ਲੱਗਿਆ ਸੀਗਾ ਤੇ ਜੱਟਾਂ ਨੇ ਫਿੱਟ ਫਿੱਟ ਕੇ ਆਸੇ ਚੱਕਤੇ ਸੀ ਨਾ ਦਿੱਲੀ ਨੂੰ, ਪਤਾ ਸੀਗਾ।